ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਅੱਗੇ, ਇਸ ਪਰਿਵਾਰ ਵਿੱਚ ਇਹ ਲੜਾਈ ਜ਼ਿਆਦਾ ਝਗੜਾ ਵੱ- ਵੱਧ ਗਿਆ। ਇਹ ਲੋਕੋ, ਇਹਨਾਂ ਵਿੱਚ ਲੜਾਈ ਨਾ ਪਾੜੇ ਨਾ ਪਾਓ, ਸਹਿਮਤੀ ਕਰੋ ਜਾਂ ਇਹ ਇਹਨਾਂ ਦੇ ਪਰਿਵਾਰ ਵਿੱਚ ਇਹੋ ਜਿਹਾ ਕਦਮ ਨਾ ਚੁੱਕੋ, ਇਹਨਾਂ ਦੇ ਉੱਤੇ ਠੋਕਰਾਂ ਨਾ ਮਾਰੋ। ਪ੍ਰਧਾਨ ਕੋਈ ਦੂਸਰਾ ਚੁਣ ਲਓ, ਇਹਨਾਂ ਦੀ ਲੜਾਈ ਦੋਨਾਂ ਦੀ ਆਪਸ ਵਿੱਚ ਸਹਿਮਤੀ ਹੋ ਜੇ, ਪਰਿਵਾਰ ਵਿੱਚ ਕੋਈ ਦਿਲ ਦਾ ਮੈਂ ਵੀ ਕਰਨਾ ਚਾਹੁੰਦਾ ਭਾਈ।
ਗੁਰੂ ਮਰਿਆਦਾ ਦੇਖੋ, ਮੈਂ ਤੁਹਾਨੂੰ ਪਹਿਲੇ ਵੀ ਕਹਿ ਰਿਹਾ, ਗੁਰੂ ਮਰਿਆਦਾ। ਬੋਲੇ ਸੋ ਨਿਹਾਲ, ਸਾਥ ਨਹੀਂ ਕਰਦਾ। ਬੈਠੋ, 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 ਬੈਠੋ। ਭੈਣ ਕਿਤੋਂ ਭੱਜਦਾ, ਹਰ ਬੰਦਾ ਉੱਥੇ ਭੱਜਦਾ, ਪਰ ਉਹਨਾਂ ਨੂੰ ਕਦੀ ਭੁੱਖ ਪ੍ਰਧਾਨ।
ਬੋਲੇ ਸੋ ਨਿਹਾਲ। ਗੁੰਡੇ ਬੰਦਿਆਂ ਦਾ ਰਾਜ ਕਰਾ ਰਿਹਾ, ਗੁੰਡੇ ਬੰਦਿਆਂ ਨੂੰ ਬਣਾ ਰਿਹਾ, ਜਿਨ੍ਹਾਂ ਦਾ ਕਰਪਟ। ਮੈਂ ਤੁਹਾਨੂੰ ਦੱਸ ਦਿੰਦਾ, ਮੀਡੀਆ ਕਿੱਥੇ ਹੈ? ਜਿਹੜਾ ਬੰਦਾ ਬਲਾਤਕਾਰੀ, ਚੋਰੀ, ਕਿਤੇ ਵੀ ਵੇਖ ਲਓ, ਜਿਹੜੇ ਬੰਦੇ ਇਹਨਾਂ ਦੇ ਗਰੁੱਪ ਦੇ ਵਿੱਚ ਚੱਲ ਰਹੇ ਆ, ਇਹਨਾਂ ਦਾ ਪਿਛਲਾ ਸਟੇਟਸ ਦੇਖ ਲਿਓ। ਨਹੀਂ ਹੈ ਤਾਂ ਕੱਲੇ ਕੱਲੇ ਦਾ ਪਾ ਲਾਂਗੇ। ਗੁੰਡੇ ਬੰਦੇ ਲਿਆ ਕੇ ਗੁਰਦੁਆਰੇ ਦਾ ਰਾਜ ਕਰ ਰਹੇ, ਸਿੱਖਾਂ ਦਾ ਕੀ ਬਣੂਗਾ ਇਹ ਦੱਸੋ ਮੈਨੂੰ। ਸਿੱਖ ਧਰਮ ਦਾ ਨਾਸ ਇਹ ਸਿੱਖ ਕੌਮ ਹੀ ਕਰ ਰਹੀ ਹੈ, ਸੱਚੇ ਬੰਦੇ ਨੂੰ ਲੱਗਣ ਨਹੀਂ ਦੇ ਰਹੀ। ਗੁਰਦੁਆਰਿਆਂ ਦੀ ਜਿਹੜੀ ਹੈ ਗੋਲਕ ਉੱਤੇ ਕਾਬਜ਼ ਹੁੰਦਾ ਇਹਨਾਂ ਦਾ ਖਾਸਾ ਹੈ।
ਗੁਰਦੁਆਰੇ ਦੀ ਪ੍ਰਧਾਨਗੀ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਦੋ ਧਿਰਾਂ ਹੋਈਆਂ ਆਮਨੋ ਸਾਹਮਣੇ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਈ ਦੋਵਾਂ ਦੇ ਵਿਚਕਾਰ ਤੂੰ ਤੂੰ ਮੈਂ। ਤੁਹਾਨੂੰ ਦੱਸਦੇ ਕਿ ਗੁਰਦਾਸਪੁਰ ਦੇ ਵਿੱਚ ਇੱਕ ਗੁਰਦੁਆਰੇ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਧਿਰਾਂ ਆਮਨੋ ਸਾਹਮਣੇ ਹੋਈਆਂ ਨੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਵੀ ਇੱਕ ਦੂਜੇ ਦੇ ਨਾਲ ਤੂੰ ਤੂੰ ਮੈਂ ਕੀਤੀ ਹੈ ਤੇ ਇੱਕ ਦੂਜੇ ਦੇ ਉੱਪਰ ਆਰੋਪ ਲਗਾ ਰਹੇ ਨੇ। ਮੌਕੇ ਤੇ ਹੁਣ ਪੁਲਿਸ ਵੀ ਪਹੁੰਚ ਗਈ ਹੈ ਤੇ ਪੁਲਿਸ ਨੇ ਦੋਵੇਂ ਧਿਰਾਂ ਹੁਣ ਸ਼ਾਂਤ ਕਰਵਾਈਆਂ ਨੇ। ਆਖਿਰ ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦੋਵੇਂ ਧਿਰਾਂ ਤੇ ਪੁਲਿਸ ਦੇ ਕੋਲੋਂ ਸੁਣਾਉਂਦੇ ਹਾਂ।
ਮੈਂ ਦੋ ਹਜ਼ਾਰ ਅੱਠ ਤੋਂ ਹੁਣ ਤੱਕ ਲਗਾਤਾਰ ਸਰਪੰਚ ਰਹਿ ਰਿਹਾ ਪਿੰਡ ਗੋਤਪਕਰ ਦਾ, ਤੇ ਇੱਥੇ ਆਏ ਦੋ ਤਿੰਨ ਸਾਲ ਬਾਅਦ ਕਮੇਟੀ ਚੇਂਜ ਹੁੰਦੀ ਆ। ਪਿਛ ਪਿਛਲੇ ਡੇਢ ਸਾਲ ਤੋਂ ਕਮੇਟੀ ਚੇਂਜ ਕੀਤੀ ਕਮੇਟੀ ਚੇਂਜ ਕੀਤੀ ਸੀ। ਇਹ ਮੇਰਾ ਭਤੀਜਾ ਸੀ, ਅੰਮ੍ਰਿਤਧਾਰੀ ਸੀ, ਤੇ ਮੈਂ ਵੀ ਸੋਚਿਆ ਵੀ ਚਲੋ ਮੇਰਾ ਭਤੀਜਾ ਵਾ, ਆਪਾਂ ਇਹਨੂੰ ਬਣਾ ਲਈਏ। ਤੇ ਸਾਲ ਕਿਤੇ ਨਿਕਲਿਆ ਬੜਾ ਵਧੀਆ। ਹੁਣ ਇਹਦੇ ਇਹਨੇ ਆ ਮਤਲਬ ਦੋਵਾਂ ਤਿੰਨਾਂ ਮਹੀਨਿਆਂ 'ਚ ਇੱਕ ਟੋਨੀ ਮੁੰਡਾ ਵਾ, ਉਹਨੂੰ ਇਹਨੇ ਕੁੜੀਆਂ ਦੀਆਂ ਗਾਲਾਂ ਕੱਢੀਆਂ, ਉਹ ਵੀ ਮੇਰੇ ਕੋਲ ਆ ਕੇ ਰੋਇਆ। ਫਿਰ ਉਹਦਾ ਮੈਂ ਇਹਦੇ ਕੋਲ ਮਾਫੀ ਮੰਗੀ ਸਗੋਂ ਵੀ ਚੱਲ ਜੇ ਮੇਰਾ ਭਤੀਜਾ ਵਾ ਤੇ ਜੇ ਟੋਨੀ ਤੈਨੂੰ ਗਾਲਾਂ ਕੱਢੀਆਂ, ਮੈਂ ਇਸ ਚੀਜ਼ ਦੀ ਮਾਫੀ ਮੰਗਦਾ। ਉਹ ਤੋਂ ਪਹਿਲਾਂ ਇੱਕ ਥਾਣੇਦਾਰ ਆ ਪੁਲਿਸ ਵਾਲਾ, ਉਹਨੂੰ ਇਹਨੇ ਗਾਲਾਂ ਕੱਢੀਆਂ। ਉਹਦਾ ਮੈਂ ਡੈਨ ਹਾਲ ਦੇ ਵਿੱਚ ਬਹਿ ਕੇ ਤਕਰੀਬਨ ਚਾਰ ਵਜੇ ਹੀ ਟਾਈਮ ਪਿੰਡ ਦੀ ਸੰਗਤ ਇਕੱਠੀ ਕੀਤੀ, ਡੈਨ ਹਾਲ ਡੈਨ ਹਾਲ ਦੇ ਵਿੱਚ ਬਹਿ ਕੇ ਇਹਨਾਂ ਦਾ ਮੈਂ ਰਾਜੀਨਾਮਾ ਕਰਾਇਆ। ਉਦੋਂ ਵੀ ਮੈਂ ਉਹ ਥਾਣੇਦਾਰ ਕੋਲ ਮੈਂ ਮਾਫੀ ਮੰਗੀ ਵੀ ਚੱਲ ਯਾਰ ਮੇਰਾ ਭਤੀਜਾ ਵਾ, ਜੇ ਤੈਨੂੰ ਵੱਧ ਘੱਟ ਇਹਨੇ ਕਹਿ ਤਾ ਮੈਂ ਮਾਫੀ ਮੰਗ ਲੈਣਾ ਤੇ ਗੱਲ ਆਪਾਂ ਖਤਮ ਕਰੀਏ।
ਉਹਦੇ ਬਾਅਦ ਅੱਜ ਤੋਂ ਪੰਦਰਾਂ ਵੀਹ ਦਿਨ ਦੀ ਗੱਲ ਹੈ ਜੀ, ਇੱਕ ਜਨਾਨੀ ਆਈ, ਉਹਨੂੰ ਮਾਰਨ ਪੈ ਗਿਆ ਏ। ਉਹ ਦਰਖਾਸਤ ਅਜੇ ਵੀ ਤਿੱਬਤ ਥਾਣੇ ਦੇ ਵਿੱਚ ਪੈਂਡਿੰਗ ਪਈ ਆ। ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਜਾਂਦੇ ਰਹੇ ਆ, ਜਿਹੜਾ ਉਹ ਵੀ ਮੈਂ ਫਿਰ ਕਹਿ ਕੇ ਰਾਜੀਨਾਮਾ ਕਰਵਾਇਆ ਇਹਨਾਂ ਦਾ। ਇਹ ਬੰਦੇ ਦਾ ਕੰਮ ਹੀ ਵੇਖੋ ਗੁਰਦੁਆਰਾ ਤੇ ਹੁੰਦਾ ਨਿਮਰਤਾ ਸਾਥ ਕੰਮ ਕਰੋ, ਸੇਵਾ ਵਾ। ਇਹ ਗੁਰੂ ਘਰ ਕਿਸੇ ਦਾ ਨਹੀਂਗਾ। ਇੱਥੇ ਸੇਵਾਦਾਰ ਕਿਆ ਹੋਣਾ ਚਾਹੀਦਾ ਬੰਦੇ ਨੂੰ ਵੀ ਮੈਂ ਸੇਵਾ ਮਿਲੀ ਹੈ, ਮੈਂ ਸੇਵਾ ਕਰਨੀ ਗੁਰੂ ਘਰ ਦੀ, ਪੱਖਬਾਜ਼ੀ ਨਹੀਂ ਕਰਨੀ। ਅੱਛਾ, ਹਾਂਜੀ,
ਚਲੋ ਅੱਜ ਮੈਂ ਇੱਕ ਗੱਲ ਪੁੱਛਾਂ ਹੁਣ, ਤੁਸੀਂ ਵੀ ਸਰਪੰਚ ਹੋ, ਸਿੱਖ ਹੋ, ਜੋ ਗੁਰਦੁਆਰੇ ਦੇ ਵਿੱਚ ਅੱਜ ਹੋਇਆ, ਜੋ ਮੈਂ ਅੱਖੀਂ ਦੇਖਿਆ, ਕੀ ਸਹੀ ਹੋਇਆ?
ਬਿਲਕੁਲ ਜੀ, ਬਹੁਤ ਮਾੜਾ ਹੋਇਆ। ਇਹ ਚਾਰ ਹਫ਼ਤੇ ਤੋਂ ਹੋ ਰਿਹਾ ਜੀ। ਕੋਈ ਸ਼ਰਾਰਤੀ ਸ਼ਰਾਰਤੀ ਬੰਦੇ ਆ ਜੀ। ਸਾਡਾ ਮੇਰਾ ਭਤੀਜਾ, ਇਹ- ਇਹਦਾ ਮੈਂ ਚਾਚਾ ਵਾਂ। ਇਹ ਸਾਨੂੰ ਸਾਡੇ ਪਰਿਵਾਰ 'ਚ ਪ- ਪਾਟੋ ਧੜ ਪਾਉਣੇ ਚਾਹੁੰਦੇ ਆ। ਦੋ ਚਾਰ ਸ਼ਰਾਰਤੀ ਬੰਦੇ ਜਿਨ੍ਹਾਂ ਮਗਰ ਲੱਗੇ ਆ, ਇਹ ਉਹਨਾਂ ਮਗਰ ਲੱਗਾ, ਉਹਨਾਂ ਨੇ ਇਹਨਾਂ ਨੂੰ ਗਾੜੀ ਲਾਇਆ ਵਾ, ਉਹ ਸਾਡੇ ਪਰਿਵਾਰ 'ਚ ਲੜਾਈ ਕਰਾਉਣੀ ਚਾਹੁੰਦੇ ਆ। ਆਹੋ ਗੱਲ। ਅੱਜ ਚੌਥਾ ਚਾਂਸ ਆ ਜੀ, ਅੱਜ ਪਹਿਲਾ ਨਹੀਂਗਾ।
ਹੁਣ ਮਸਲਾ ਕੀ ਹੱਲ ਹੋਇਆ?
ਹੁਣ ਮਸਲਾ ਵੇਖੋ ਜੀ, ਅਸੀਂ ਤੇ ਤੁਹਾਡੇ ਸਾਹਮਣੇ ਹੀ ਆ ਵੀ ਸਾਰਿਆਂ ਨੂੰ ਟਾਈਮ ਦਿੱਤਾ ਵੀ ਅਸੀਂ ਵਿੱਚ ਨਹੀਂ ਬੋਲਦੇ, ਤੁਸੀਂ ਸਾਰੇ ਬੰਦੇ ਆਪਣੀ ਕਮੇਟੀ ਚੁਣ ਲਓ ਜਿਹੜੀ ਮਰਜ਼ੀ, ਸਾਨੂੰ ਕੋਈ ਇਤਰਾਜ਼ ਨਹੀਂ। ਅੱਧਾ ਘੰਟਾ ਲਾਇਆ, ਨਹੀਂ ਇਹਨਾਂ ਕੋਈ ਕਮੇਟੀ ਚੁਣੀ। ਹੁਣ ਜਦੋਂ ਫਿਰ ਹਾਰ ਕੇ ਅਸੀਂ ਆਪਣੇ ਆਪ ਨੂੰ, ਇੱਕ ਪ੍ਰਧਾਨ ਸਾਹਿਬ ਪਹਿਲਾਂ ਵੀ ਰਿਹਾ ਵਾ, ਸਿਆਣਾ ਬੰਦਾ ਵਾ, ਇਹ ਕਰਕੇ ਤੇ ਅਸੀਂ ਉਹਨੂੰ ਮੱਦੇ ਜਨਾ ਰੱਖਦੇ, ਅਸੀਂ ਉਹਨੂੰ ਸਰੋਪਾ ਸਾਹਿਬ ਪਾਤਾ। ਗਾੜੀ ਜਿਹੜੇ ਮੈਂਬਰ ਆ ਉਹ ਸੰਗਤ ਦੀ ਰਾਏ ਦੇ ਨਾਲ ਫਿਰ ਚੁਣ ਲਾਂਗੇ।
ਆਪਣੇ ਦੇਖੋ, ਤੁਸੀਂ ਕੀ ਕਹਿਣਾ ਚਾਹੋਗੇ?
ਸੰਗਤ ਜੀ, ਗੁਰੂ ਘਰ ਦਾ ਸੇਵਕ ਪ੍ਰਧਾਨ ਬਣੇ ਨੂੰ ਤਿੰਨ ਸਾਲ ਦਾ ਟਰਨ ਓਵਰ ਹੈ, ਜੇ ਡੇਢ ਸਾਲ ਹੋਇਆ। ਤੇ ਇਹ ਗੁਰਦੁਆਰਾ ਸਾਹਿਬ ਇਹਦੇ ਤੇ ਕਾਬਜ ਜਾਂ ਸਰਪੰਚ ਹਰਜਿੰਦਰ ਸਿੰਘ ਸਾਬਕਾ ਸਰਪੰਚ ਹੈ, ਉਹ ਉਹ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰ ਰਿਹਾ ਹੈ। ਦੇਖੋ, ਜ਼ਬਰ ਧੱਕੇ ਨਾਲ, ਜ਼ੋਰ ਦੇ ਨਾਲ।
ਇਹ ਝੂਠ ਹੈ, ਝੂਠ ਹੈ।
ਹੁਣ ਇਹ ਇਹਨੂੰ
ਮੈਂ ਮੇਰੀ ਸਰਪੰਚ ਨਹੀਂ ਹੈ, ਇਹ ਝੂਠ ਹੈ।
ਬੜਾ ਬੋਲਦਾ ਤਾਂ
ਦੇਖੋ ਜੀ, ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ। ਦਾਸ ਸੂਬੇਦਾਰ ਰਿਟਾਇਰ ਆਇਆ ਤੇ ਕਮੇਟੀ ਵੀ ਸਾਰੀ ਸੂਬੇਦਾਰ ਦੇ ਤਕਰੀਬਨ ਅਹੁਦੇ ਤੋਂ ਆਈ ਹੋਈ ਆ। ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ, ਇਹ ਮੇਰਾ ਚਾਚਾ ਹੀ ਲੱਗਦਾ, ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ।
ਹਾਂ।
ਇੱਕ ਲੱਖ ਰੁਪਏ ਦੀ ਮੰਗ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਇੱਕ ਇਹ ਚਾਰ ਪੰਜ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਅੱਧ ਅੱਧ ਕਰ ਲੈਂਦੇ ਸੀਗੇ, ਤੇ ਸੰਗਤਾਂ ਨੇ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ ਡੇਢ ਸਾਲ ਹੋਏ ਹਨ। ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਹੈ। ਤੇ ਇਹ ਜ਼ਬਰ ਧੱਕੇ ਨਾਲ ਗੁਰਦੁਆਰੇ ਦੀ ਮਰਿਆਦਾ ਨੂੰ ਭੰਗ ਕਰਦਾ ਹੋਇਆ ਗੁਰਦੁਆਰਾ ਵਿੱਚ ਅੱਜ ਸ਼ਹੀਦੀ ਦਿਵਸ ਚੱਲਣ ਦੇ ਆ। ਸਾਰੀਆਂ ਸੰਗਤਾਂ ਬਰਾਗਮਈ ਤਰੀਕੇ ਦੇ ਨਾਲ ਕੀਰਤਨ ਕਰਦੀਆਂ ਹਨ, ਨਾਮ ਬਾਣੀ ਜਪਦੀਆਂ ਹਨ। ਇਹਨੇ ਪਿਛਲੀ ਸੰਗਰਾਂਦ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸੰਗਰਾਂਦ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ। ਦੂਸਰੀ ਸੰਗਰਾਂਦ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਆ, ਅੱਜ ਫੇਰ ਇਹ ਲੈ ਕੇ ਆਪਣੇ ਚਾਰ ਪੰਜ ਬੰਦੇ ਪਰਿਵਾਰ ਦੇ ਮੈਂਬਰਾਂ ਨੇ ਇਹਨਾਂ ਦੇ, ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆ, ਤੇ ਜ਼ੋਰ ਧੱਕੇ ਨਾਲ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ। ਅਸੀਂ ਗੁਰੂ ਦੇ ਨਿਮਾਣੇ ਸਿੱਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ। ਇਹ ਇਹਨਾਂ ਨੂੰ ਕਿਹਾ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਤਾਲਾ ਮਾਰ ਲਓ, ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ। ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ ਉੱਥੇ, ਔਰ ਇਹ ਇਸ ਗੁਰਦੁਆਰਾ ਸਾਹਿਬ ਦੇ ਕਾਬਜ ਬਣ ਰਹੇ ਹਨ।
ਕੀ ਨਾਂ ਤੁਹਾਡਾ?
ਮੇਰਾ ਨਾਮ ਹੈ ਸੂਬੇਦਾਰ ਜਸਵੀਰ ਸਿੰਘ ਔਰ ਮੈਂ ਪਿੰਡ ਗੋਤ ਪੋਕਰ ਦਾ ਵਾਸੀ, ਬਾਬਾ ਹਸਨਾ ਸਿੰਘ ਦੇ ਸਥਾਨ ਦਾ ਹਾਂ।
ਇਹ ਅਸੀਂ ਕੁਲਵਿੰਦਰ ਸਿੰਘ ਜੀ, ਥਾਣਾ ਤਿੱਬੜ।
ਕੀ ਹੋ ਤੁਸੀਂ? ਅ, ਸਰ, ਅ, ਗੁਰਦੁਆਰੇ ਦੇ ਵਿੱਚ
ਅ, ਤਾਂ ਅਸੀਂ ਗੁਰਦੁਆਰਾ ਸਾਹਿਬ ਨੂੰ ਕੰਪਲੇਂਟ ਆਈ ਤੇ ਬਾਹਰੋਂ ਬੰਦੇ ਆਏ ਆ ਤੇ ਇੱਥੇ ਪਹੁੰਚੋ।
ਹਾਂ
ਇੱਥੇ ਅਸੀਂ ਪਹੁੰਚੇ, ਕੋਈ ਬਾਹਰੋਂ ਵਾਲਾ ਬੰਦਾ ਕੋਈ ਨਹੀਂ ਲੱਭਾ ਜੀ ਸਾਨੂੰ ਪਿੰਡ ਦੀ ਸੰਗ।
ਨਹੀਂ, ਇੱਥੇ ਸਰ ਅ, ਪ੍ਰਧਾਨਗੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਦੁੱਖ ਹੋਇਆ, ਕਿੱਦਾਂ ਦੇਖਦੇ ਹੋ?
ਹਾਂ, ਅ- ਅੰਦਰ ਹਾਂਜੀ। ਚਲੋ ਸਾ- ਸਾਡੇ ਤੋਂ ਤਾਂ ਪਹਿਲਾਂ ਹੋਇਆ, ਅਸੀਂ ਤੇ ਨਹੀਂ, ਅਸੀਂ ਮੌਕੇ ਤੇ ਹੁਣ ਆਏ ਆ। ਹੁਣ ਤੇ ਸਾਰੀ ਸੰਗਤ ਚਲੀ ਜਾ ਚੁੱਕੀ ਹੈ ਜੀ ਇੱਥੇ।
ਹਾਂ,
ਆਹ ਥੋੜੇ ਬੰਦੇ ਹੈਗੇ ਆ ਬਾਹਰ ਤੁਹਾਡੇ ਨਾਲ ਹੀ, ਠੀਕ ਹੈ ਨਾ?
ਹਾਂਜੀ ਹਾਂਜੀ, ਕਰੋਗੇ ਜੀ ਹੁਣ ਅੱਗੇ ਜੋ ਵੀ ਹੋਏਗਾ?
ਹਾਂਜੀ ਹਾਂਜੀ, ਜੋ ਕੰਪਲੇਂਟ ਕਰਨ ਆਪਣਾ, ਜੋ ਵੀ ਬਣਦੀ ਕਾਰਵਾਈ ਕਰਾਂਗੇ।